ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਹੈ?
ਲੰਗਰ ਲੱਗਾ।
ਅਸੀਂ ਅੱਜ ਚੱਲੇ ਹਾਂ ਆਪਣੇ ਪਿੰਡ ਦੀ Cricket ਦੀ ਕਿੱਟ ਲੈਣ, ਤੇ ਮੇਰੇ ਨਾਲ ਸਾਰੇ ਬੈਠੇ ਨੇ, ਵੱਡੇ ਵੱਡੇ ਸ਼ਖਸੀਅਤਾਂ ਬੈਠੀਆਂ ਨੇ, ਤੇ ਕਰੋ ਤੁਸੀਂ ਉਹਨਾਂ ਦੇ ਨਾਲ ਗੱਲਬਾਤ।
ਵਧੀਆ ਵਧੀਆ।
ਭਾਈ ਮਾੜਾ ਘੁਮਾਇਓ। ਕਿੱਥੇ ਚੱਲੇ ਆਪਾਂ?
Cricket ਦੀ ਕਿੱਟ ਲੈਣ ਜਾ ਰਹੇ ਆ ਬਈ। 22 ਸਾਲ ਬਾਅਦ ਬੈਕ ਕਰ ਰਹੀ ਪੂਰੀ ਆਪਣੀ ਟੀਮ।
ਪੂਰੀ ਮਨਸੂਫਰ ਦੇ ਪੁਰਾਣੇ ਖੁੰਡ,
ਹਾਂ, ਪੂਰੀ ਪੁਰਾਣੀ,
ਪੁਰਾਣੇ ਖੁੰਡ ਬੈਠੇ
ਪੂਰੀ ਪੁਰਾਣੀ ਟੀਮ,
ਪੁਰਾਣੇ ਪਾਪੀ।
ਇਹ ਹੈ ਪੁਰਾਣੇ ਪਾਪੀ। ਉਹ ਸਭ ਤੋਂ ਪਿੱਛੇ ਇੱਕ ਮੈਨੂੰ ਇਮਲੀ ਕਹਿੰਦਾ, ਤੂੰ ਮੈਨੂੰ ਇਮਲੀ ਨਹੀਂ ਕਹਿਣਾ ਹੈਗਾ।
ਹਾਂ,
ਮੈਂ ਕਿਹਾ ਮੈਂ ਤੇ ਇਮਲੀ ਕਹਿਣਾ, ਤੂੰ ਭਾਵੇਂ ਗੁੱਸਾ ਕਰੀ ਜਾ। ਮੈਂ ਕਿਹਾ ਮੈਨੂੰ ਤਾਂ ਅੱਜ ਪਤਾ ਲੱਗਾ ਤੇਰਾ ਨਾਂ ਸ਼ਿੰਦਾ ਹੈ।
ਮੈਂ ਸਾਡੇ ਤੇ ਉਹੀ ਚੜਿਆ।
ਕੁਛ ਬੋਲ ਤੂੰ ਵੀ। ਰਿੰਕੂ ਦਾ ਵੀ ਦੱਸ ਦਈਏ, ਰਿੰਕੂ ਉਹ ਇਹ ਢਾਂਗੀ ਪੜੇ
ਜਾ ਰਹੇ ਅਸੀਂ। ਕੀ ਹਾਲ ਚਾਲ ਜੇ ਦੋਸਤੋ? ਠੀਕ ਠਾਕ ਜੇ? ਅਜੇ ਸਾਡਾ ਇੱਕ ਪਲੇਅਰ ਗਿਆ ਆ ਰੰਗ ਤੇ, ਓਪਨਰ ਬੈਟਸਮੈਨ ਵਿੱਕੀ, ਉਹ ਵੀ ਪੋਮੀ ਦਾ ਵਿੱਕੀ ਕਾਇਮ ਹੋਏਗਾ ਥੋੜੀ ਦਿਨਾਂ ਤੱਕ।
ਵਿੱਕੀ ਪੋਮਾ।
ਪੁਰਾਣੇ ਪੁਰਾਣੇ ਨਹੀਂ ਯਾਰ।
ਆਹੋ।
ਹੈਗੀ ਹੈ ਦੁਕਾਨ ਲੱਭੀ ਜੀ ਬੜੀ ਦੂਰ ਫੌਜੀ ਨੇ। ਦੇਖੋ ਹੁਣ ਕੀ ਹਿਸਾਬ ਕਿਤਾਬ ਹੈਗਾ। ਨਾਲ ਸਮੋਸੇ। ਹਾਂ, ਫੌਜੀ ਲੱਭ ਗਿਆ?
ਹਾਂ ਹਾਂ, ਲੱਭ ਗਿਆ ਉਹ।
ਦੁਕਾਨ ਲੱਭੀ ਰੱਬ ਦੀ ਧੁੰਨੀ ਤੇ ਜਾ ਕੇ।
ਹਾਂ, ਉਹ ਮੁੰਡਾ ਕਹਿੰਦਾ ਨੰਬਰ 1, ਕਹਿੰਦਾ ਅਸੀਂ ਸਮਾਨ ਲਈਦਾ ਹੀ ਇਹਨਾਂ ਕੋਲੋਂ, ਕੁਆਲਿਟੀ ਵਾਲੀ ਚੀਜ਼।
ਕੌਣ ਕਹਿੰਦਾ?
ਉਹ ਸੰਨੀ, ਸੰਨੀ ਨੇ ਭੇਜਿਆ ਇਹਨਾਂ ਦਾ ਨੰਬਰ, ਕਹਿੰਦਾ ਹੋਰ ਕਿਤੇ ਨਾ ਜਾਇਓ, ਇਹਨਾਂ ਕੋਲੋਂ ਜਾਇਓ, ਵਧੀਆ ਚੀਜ਼ਾਂ, ਸਹੀ ਰੇਟ ਹੈ।
ਅੱਛਾ, ਠੀਕ ਹੈ, ਠੀਕ ਹੈ,
ਮੈਂ ਕਿਹਾ ਚਲੋ ਫਿਰ ਦੇਖ ਲੈਂਦੇ ਹਾਂ।
ਚਲੋ ਦੇਖ ਲੈਂਦੇ ਹਾਂ ਕੀ ਹਿਸਾਬ ਕਿਤਾਬ ਹੈਗਾ। ਦੁਕਾਨ ਵੱਲ ਨੂੰ ਬੜਾ ਚਾਅ ਹੈ ਮੁੰਡਿਆਂ ਨੂੰ, ਇੱਦਾਂ ਹੀ ਚਾਅ ਕਿਤੇ ਗਰਾਊਂਡ 'ਚ ਆਉਣ ਨੂੰ ਹੋਵੇ ਤੇ
ਮੈਂ ਨਾ ਡੋਰ ਵੀ ਲੈ ਜਾਈਏ ਇੱਧਰੋਂ ਪਤੰਗਾਂ ਦੀ, ਉਹ ਵੀ ਸਸਤੀ ਮਿਲਦੀ।
ਉਹ ਵੀ ਸਸਤੀ ਮਿਲਦੀ।
ਪਤੰਗਾਂ ਦੀ ਡੋਰ ਲੈ ਕੇ ਚੱਲਦੇ ਨਾਲ ਯਾਰ ਉਹਨਾਂ ਯਾਰ।
ਚਾਅ ਬਹੁਤ ਹੈ ਮੁੰਡਿਆਂ ਨੂੰ।
ਉਹ ਇਹਨਾਂ ਦੀ ਬੰਦੇ ਉਹਨੇ ਕੀ ਗੱਲ ਕਰਨੀ, ਉਹਨੇ ਦੁਕਾਨ ਦੱਸਤੀ ਬਸ, ਉਹ ਤਾਂ ਪਾ ਕੇ ਦੱਸਣੀ ਹੈ।
ਉਹਨਾਂ ਨਾਲ ਗੱਲ ਕਰਨ ਦੀ ਲੋੜ ਨਹੀਂ, ਉਹਨੇ ਦੁਕਾਨ ਦੱਸਤੀ, ਸਮਾਨ
ਚਲੋ ਜਿਹੜਾ ਤੁਹਾਨੂੰ ਵਧੀਆ ਲੱਗਦਾ ਲਓ, ਨਜਾਇਜ਼ ਲਓ।
ਚਲੋ ਦੇਖੋ ਬੈਠ, ਦੇਖੋ ਤੁਸੀਂ ਸਮਾਨ।
ਪਸੰਦ ਕਰੋ ਬੈਠ ਜਿਹੜਾ ਵੀ।
ਹੈਲੋ।
ਤੁਸੀਂ ਕਿੱਦਾਂ ਪਹੁੰਚੇ ਵੀਰ ਜੀ ਇੱਥੇ?
ਸਾਨੂੰ ਕਿਹਨੇ ਦੱਸਿਆ ਸੀਗਾ ਤੁਹਾਡੇ ਕੋਲ ਸਮਾਨ ਲੈ ਕੇ ਜਾਂਦੇ ਆ?
ਅਸੀਂ ਮੁਕੇਰੀਆਂ ਤੋਂ ਆਏ ਜੀ, ਮੁਕੇਰੀਆਂ ਤੋਂ ਆਏ
ਰੈਫਰ ਤੋਂ ਜੀ?
ਹਾਂਜੀ, ਮੁਕੇਰੀਆਂ ਤੋਂ
ਜੀ, ਮੁਕੇਰੀਆਂ ਤੋਂ।
ਮੁਕੇਰੀਆਂ, ਹਾਂਜੀ, ਮੁਕੇਰੀਆਂ
ਹਾਂਜੀ,
ਮੁੰਡੇ ਉਹ ਲੈ ਕੇ ਜਾਂਦੇ, ਉਹਨਾਂ ਨੇ ਦੱਸਿਆ ਸਾਨੂੰ ਕਿ ਇੱਥੋਂ ਲੈ ਲਿਓ।
ਠੀਕ ਠੀਕ, ਇਹ ਵੀ ਮੁਕੇਰੀਆਂ ਤੋਂ ਆਏ ਵੀਰ ਜੀ।
ਹਾਂਜੀ, ਠੀਕ ਠੀਕ,
ਹਾਂਜੀ, ਤਲਵਾੜਾ ਮੁਕੇਰੀਆਂ। ਸਾਡੇ ਕੋਲ ਰੈਫਰ ਨਾਲ ਹੀ ਆਣਾ ਹੁੰਦਾ ਬੇਟਾ ਹਰ ਇੱਕ ਵੀਰ ਨੇ।
ਕੋਈ ਨਾ।
ਹਾਂਜੀ ਹਾਂਜੀ।
ਦੇਖੋ ਜਿਹੜਾ
ਰੇਂਜ ਲੈ ਲਓ ਜੀ।
ਬੁੱਲ ਆ ਜਾਣਾ 4500 ਦੀ ਰੇਂਜ 'ਚ ਭਾਜੀ, ਪਲੇਡ ਆ ਜਾਣਾ 13.5 ਰੇਂਜ 'ਚ ਭਾਜੀ, ਰੌਕ ਆ ਜਾਣਾ 6500 ਦੀ ਰੇਂਜ 'ਚ ਭਾਜੀ।
ਬਲਾਸਟਰ ਵੀ ਦਿਖਾਓ ਬੇਟਾ।
ਫਿਰ ਆਪਾਂ ਆਰਡਰ ਹੀ ਕਰ ਦਿੰਦੇ ਹਾਂ।
ਦਿਖਾਈਏ ਬੈਟ।
ਲਓ ਜੀ, ਸਾਡਾ ਆਰਡਰ।
ਠੀਕ ਹੈ ਸਰ।
ਸ਼ਾਰਟ ਹੈਂਡਲ ਕਰ, ਸ਼ਾਰਟ ਹੈਂਡਲ ਕਰਨਾ ਪੈਣਾ।
ਕਿੰਨੇ ਦਾ ਗਏ ਨੇ?
ਹਾਂਜੀ, ਉਹ ਗਰਲ ਦੇ ਮੁਤਾਬਕ ਹੈਰੋ ਸਾਈਜ਼ ਬਣਾਵਾਂਗੇ। ਹਾਂਜੀ, ਇਹ ਹੁੰਦਾ ਜੀ 33.25, 33.5।
ਇਹ ਕਿੰਨੇ ਰੇਟ?
ਆਪਾਂ ਇਹਨਾਂ ਦਾ ਅੱਧੀ ਕੁ ਇੰਚੀ ਥੱਲੇ ਰੱਖਿਆ, ਉਹ ਥੋੜਾ ਜਿਹਾ
ਸਾਰੇ ਰੈਡੀ ਟੂ ਪਲੇ ਹੋਣਗੇ, ਫੁੱਲ ਪ੍ਰੈਸ ਹੈ।
ਕੱਟਿਆ ਜਾਣਾ।
ਕੋਈ ਇਹਨਾਂ ਨੂੰ ਨੌਕ ਨਹੀਂ ਕਰਨਾ।
ਇਹ ਹੁੰਦਾ 7 ਨੰਬਰ ਜਿਹੜਾ ਬੱਚਿਆਂ ਲਈ ਹੁੰਦੀ, ਬੱਚਿਆਂ ਲਈ ਹੁੰਦਾ, ਉਹ ਹੁੰਦਾ 6 ਨੰਬਰ।
ਇਸ ਤੋਂ ਥੱਲੇ ਵਾਲਾ ਇਸ ਟਾਈਮ ਰੈਡੀ।
6 ਨੰਬਰ ਤੇ 7 ਨੰਬਰ ਦੇ ਵਿੱਚ ਉਹਨੂੰ ਆਪਾਂ ਕਹਿ ਦਿੰਦੇ ਹੈਰੋ ਸਾਈਜ਼।
ਚਲੋ ਕਰੋ।
ਕੋਈ ਨਹੀਂ, ਇਹ ਤੁਹਾਨੂੰ ਬਣਾ ਕੇ ਤੇ ਆਪਾਂ
ਆਹੋ।
ਬੜਾ ਵਧੀਆ ਰਿਹਾ।
ਵਧੀਆ ਨੇ, ਮਾੜੇ
ਬਸ ਠੀਕ ਹੈ, ਦੇਖ ਲਓ। ਇਹ ਕਿੰਨੇ ਦਾ?
ਬੱਲੇ ਭਾਜੀ।
ਇਹ ਕਿੰਨਾ ਜੀ?
ਇਹ 2100 ਰੁਪਏ।
2100।
ਮੈਂ ਸੁਨੀਲ ਨੂੰ ਵੀ ਲੈ ਲਈ ਇਹਨੂੰ Vlog ਦੇ ਵਿੱਚ ਆਪਾਂ।
ਸਿੱਧੀ ਸਿੱਧੀ ਗੱਲ ਹੈ। ਇਹ ਕਿੰਨੇ ਦੀ?
ਇਹ 11.5।
2100 ਵਾਲੀ ਕਿ 1100 ਵਾਲੀ ਲੈਣੀ? ਇਹ 2100 ਵਾਲੀ, ਇਹ 1100।
ਹਲਕੇ ਕਿਹੜੇ ਆ?
ਇਹ ਤੋਂ ਵਿੱਚ ਵੀ ਹੈਗੀ ਕੋਈ ਰੇਂਜ ਅੰਕਲ ਜੀ?
ਵਿੱਚ ਨਹੀਂ ਹੈਗੀ।
ਨਹੀਂ।
ਵਿੱਚ ਹੁੰਦੀ ਉਹਦਾ 1650 ਦੀ, ਪਰ ਉਹ ਹਜੇ ਤਿਆਰ ਨਹੀਂ ਹੈ, ਖਤਮ ਹੋਇਆ ਮਾਲ।
ਆਹ ਲੈ ਲਓ 2100, ਠੀਕ ਤਾਂ ਹੈ।
ਕੀਪਿੰਗ ਗਲਵ
ਤਿੰਨ ਜੋੜੀ, ਦੋ ਜੋੜੀ ਲੈ ਲੈਣੀ।
ਹੈਂ? ਦੋ ਇਹ ਲੈ ਲਓ, ਇੱਕ ਉਹ ਲੈ ਲਓ।
ਹਨਾ?
ਹਾਂ, ਇਹ ਵਿਕਟ ਕੀਪਿੰਗ ਵਾਲੇ ਲੈ ਲਓ ਲੱਗ।
ਕਿੱਦਾਂ ਕਿੱਦਾਂ?
ਦੋ ਜੋੜੀਆਂ ਇਹ ਚੱਕ ਲਓ 2100 ਦੀਆਂ।
ਆ ਠੀਕ ਹੈ, ਆ ਰਹਿਣ ਦਿਓ।
ਇਹ ਕੀਪਿੰਗ ਹੁੰਦੀ ਹੈ।
ਦੋ ਦੋ ਜੋੜੀਆਂ ਕਰ ਦਿਓ, ਇੱਕ ਜੋੜੀ ਆ ਕਰ ਦਿਓ।
ਦੋ ਇਹ ਕਰ।
ਸਹੀ ਰੇਟ ਲਾ ਲਓ। ਹਾਂ, ਰੇਟ ਲਵਾਉਣਾ ਨਾ।
ਰੇਟ ਵੀ ਜੀ ਇੰਨਾ ਕੀ ਹੋਣਾ ਜੀ।
ਹਾਂਜੀ।
ਇਹਨਾਂ ਯੂਜ਼ ਕਰਦੇ ਬੇਟਾ?
ਰੇਟ ਇੰਨਾ ਕੀ ਹੋਣਾ ਇਹ ਜੇ ਤੁਹਾਨੂੰ ਮਾਰਕੀਟ ਦੇ ਵਿੱਚੋਂ 3000 ਦੀ
ਕਰ ਲਿਓ ਫਿਰ।
ਚੱਲ ਫੇਰ ਸਹੀ ਹੈ।
ਹੈਂ?
ਕ੍ਰਿਸ ਗਿੱਲ ਨੂੰ ਭੈਣ ਦੇ ਲੰਬੇ ਪੈਡ।
ਚੰਗਾ।
ਚੱਲ ਫੇਰ ਸਹੀ ਹੈ।
ਕੁਆਲਿਟੀ ਦਾ ਫਰਕ ਹੈਗਾ ਥੋੜ੍ਹਾ ਜਿਹਾ, ਹਨਾ?
ਇਹ ਚ ਕਰਨੀ ਹੋਈ।
ਨਹੀਂ, ਆਹੀ ਠੀਕ ਹੈ, ਤਿੰਨ ਉਹੀ ਉਹੀ।
ਤੇ ਆਹ ਤਿੰਨ ਜੋੜੇ ਕਰ ਦਿਓ।
ਠੀਕ ਹੈ ਨਾ?
ਹਾਂ, ਵਧੀਆ ਵਧੀਆ।
ਪਤਾ ਕੀ ਹੈ?
ਇੱਕ ਉਹਦੇ ਨਾਲ ਦਾ ਹੀ ਸੈੱਟ ਚੱਕ ਲਓ, ਵਧੀਆ ਹੈ।
ਵਧੀਆ ਵਧੀਆ।
ਫਿਰ ਗੋਲ ਦੇ ਵਿੱਚ ਰੈਡੀ ਕਰਵਾ ਦੇ। ਗੋਲ ਦੇ ਵਿੱਚ ਤਿੰਨ ਪੇਅਰ ਹੋਣਾ, ਨੋਟ ਕਰ ਲੈਣਾ।
ਸਾਈਜ਼ ਦੇ ਅੰਦਰ ਬੈਠ ਹੁਣ ਬੰਦਾ ਕਿੱਡਾ ਮਰਜ਼ੀ ਲੰਮਾ ਹੋਵੇ।
ਕ੍ਰਿਸ ਗਿੱਲ ਨੂੰ ਭੈਣ ਦੇ ਲੰਬੇ ਪੈਡ।
ਚੰਗਾ।
ਕੋਈ ਵੱਡੇ ਨਾਲ ਸ਼ੋਰ ਨਹੀਂ ਬੰਦਾ।
ਹੁਣ ਠੀਕ ਹੈ ਜੀ, ਓਕੇ। ਹੈਲਮਟ ਇੱਕ ਮੰਗਾ ਦਿਓ।
ਹੈਲਮਟ ਹੋਰ ਲਿਆ ਬੇਟਾ।
ਬੈਟ, ਥਾਈਆਂ ਸਭ ਕੁਝ ਹੋ ਗਿਆ, ਗਲਵਜ਼ ਹੋ ਗਏ, ਗਾਰਡ ਹੋ ਗਏ, ਹੈਲਮਟ।
ਜਿਹੜੀ ਤੁਹਾਨੂੰ ਆਪਣੇ ਹਿਸਾਬ ਨਾਲ ਠੀਕ ਲੱਗਦੀ।
ਮੈਟ ਬਾਅਦ 'ਚ ਦੇਖਾਂਗੇ, ਪਹਿਲਾਂ ਇਹਦਾ ਬਜਟ ਬਣਾ ਲਈਏ ਨਾ।
ਬਣਾ।
ਫਿਰ ਉਸ ਹਿਸਾਬ ਨਾਲ
ਸਮਾਨ ਫੜ ਕੇ ਮੈਟ ਹੈਗਾ ਨਾ, Cricket ਮੈਟ।
ਮੈਟ ਹੈਗੇ ਤੁਹਾਡੇ ਕੋਲ? ਤਾਂ ਮੈਟ ਹੈ?
ਮੈਟ ਨਹੀਂ ਹੁੰਦਾ।
ਮਿਲ ਜਾਏਗਾ?
ਲੈ ਕੇ ਜਾਣੇ ਪੈਣਾ ਭਾਈ।
ਮੁਕੇਰੀਆਂ ਤੋਂ ਲੈ ਲਾਂਗੇ, ਕੋਈ ਨਹੀਂ। ਮੈਟ
ਦੇ ਵਿੱਚ ਜੀ ਅੱਜ ਇਹ ਵਰਲਡ ਦੇ ਵਿੱਚ ਫੇਮਸ ਨੇ ਜੀ। ਜੇ ਬਾਥਰੂਮ ਦੀ ਜਗ੍ਹਾ ਚੋਂ ਉੱਠ ਕੇ ਤੇ ਅੱਜ ਇਹ ਵਰਲਡ ਦੇ ਵਿੱਚ ਫੇਮਸ ਹੋ ਸਕਦੇ ਨੇ, ਤੇ ਮੇਰਾ ਖਿਆਲ ਕੁਝ ਸਾਡਾ ਵੀ ਬਣੇਗਾ। ਇਹ ਦੇਖਿਓ ਜੀ, ਇਹ ਤੁਸੀਂ ਪੜ੍ਹੇ ਲਿਖੇ ਜ਼ਿਆਦਾ ਵਧੀਆ, ਮੈਨੂੰ ਤੇ ਨਾਮ ਵੀ ਨਹੀਂ ਲੈਣਾ ਆਉਂਦਾ ਜੀ। ਇਹ ਚਿੱਟਾ ਅਨਪੜ੍ਹ ਹੈ ਜੀ, ਇਹ 400 ਕੰਪਨੀ ਦਾ ਮਾਲਕ ਹੈ ਜੀ। ਤੇ ਮੈਂ ਕਿਹਾ ਮੈਂ ਤੇ ਫੇਰ ਬੱਚਿਆਂ ਨੂੰ 10 ਫੇਰ ਰੱਖਿਆ। ਤੇ ਇੱਕ ਆਹ ਚੀਜ਼ ਹੈ ਜੀ, ਇਹ ਆਹ ਦੇਖੋ ਜੀ, ਸਚਿਨ ਤੇਂਦੁਲਕਰ 10ਵੀਂ ਫੇਲ ਹੈ ਜੀ।
ਆ ਵੀ 10ਵੀਂ ਫੇਲ, ਹਾਂ।
ਇਹ ਧੀਰੂ ਭਾਈ ਅੰਬਾਨੀ ਕੋਈ ਗ੍ਰੈਜੂਏਸ਼ਨ ਨਹੀਂ ਜੀ, ਅੱਜ ਗਵਰਨਮੈਂਟ ਇਹਨਾਂ ਨਾਲ ਚੱਲਣ ਡਈ ਹੈ ਜੀ।
ਬਿਲਕੁਲ ਬਿਲਕੁਲ ਸਹੀ ਗੱਲ ਆ।
ਤੇ ਹਾਰਲੇ ਡੇਵਿਡਸਨ ਮੋਟਰਸਾਈਕਲ ਵਾਲੇ ਆ ਜੀ। ਮਤਲਬ ਮੈਂ ਬ੍ਰਾਂਡ ਦਾ ਸ਼ੌਕੀਨ ਆ ਵੀਰ ਜੀ ਆਪਣੇ।
ਬਹੁਤ ਵਧੀਆ ਜੀ। ਤੁਹਾਡੇ ਨਾਮ ਤੇ ਬ੍ਰਾਂਡ?
ਇਹ ਹਾਂਜੀ, ਇਹ ਹਾਰਲੇ ਡੇਵਿਡਸਨ ਮੋਟਰਸਾਈਕਲ ਵਾਲਿਆਂ ਦੀ
ਹਾਂਜੀ।
ਅੱਛਾ, ਨਹੀਂ, ਨਾਮ
ਪਹਿਲੀ ਫੈਕਟਰੀ ਹੈ ਜੀ।
ਟਾਰਸਨ।
ਚਾਦਰਾਂ ਦੇ ਕਮਰੇ ਚੋਂ ਉੱਠ ਕੇ 1901-3 ਦੇ ਵਿੱਚ ਸ਼ੁਰੂ ਕੀਤਾ ਜੀ ਇਹਨਾਂ ਨੇ। ਅੱਜ ਇਹਨਾਂ ਦਾ 1.5 ਕਰੋੜ ਰੁਪਏ ਤੱਕ ਮੋਟਰਸਾਈਕਲ ਆ ਜੀ, 5-7 ਲੱਖ ਤੋਂ ਸ਼ੁਰੂ ਹੁੰਦਾ ਜੀ। ਜੇ ਚਾਦਰਾਂ ਦੇ ਕਮਰੇ ਚੋਂ ਉੱਠ ਕੇ ਅੱਜ ਵਰਲਡ ਦੇ ਵਿੱਚ ਫੇਮਸ ਨੇ, ਤੇ ਮੇਰਾ ਖਿਆਲ ਮਾਲਕ ਸਾਡੇ ਲਈ ਵੀ ਕੁਛ ਨਾ ਕੁਛ ਸੋਚ ਕੇ ਰੱਖਿਆ। ਤੇ
ਸਭ ਦੀ ਸੁਣਦਾ ਜੀ।
ਜਦੋਂ ਤੁਹਾਡੇ ਵਰਗੇ ਵੀਰ ਆ ਜਾਂਦੇ ਜੀ ਸਾਡੀ, ਹੁਣ ਦੇਖੋ ਜੀ, ਮੇਰਾ ਖਿਆਲ ਕਹਿੰਦਾ ਕਿ ਵਰਲਡ ਦਾ ਸਪੋਰਟਸ ਦੀ ਮਾਰਕੀਟ ਸਾਡੇ ਜਲੰਧਰ ਹੈ ਜੀ। ਤੇ ਜਦੋਂ ਤੁਸੀਂ ਉਹਨੂੰ ਛੱਡ ਕੇ ਤੇ ਸਾਨੂੰ ਮਜ਼ਦੂਰ ਨੂੰ ਗਲੀਆਂ 'ਚ ਲੱਭਦੇ ਫਿਰਦੇ ਆ ਨਾ, ਫਿਰ ਸਾਡੀ ਪੂਰੀ ਆਸ ਆ ਜੀ ਕਿ ਮਾਲਕ ਇੱਕ ਨਾ ਇੱਕ ਦਿਨ ਸਾਡੀ। ਇਹ ਸਤਲੁਜ ਵਾਲੇ ਆ ਜੀ, ਇੱਥੇ ਬੱਸ ਵਾਢੀ ਹੈ ਜੀ। ਇਹ ਵੀ ਫੈਮਿਲੀ ਕੰਮ ਕਰਦੀ ਜੀ ਸਾਰੀ। ਇਹਨਾਂ ਦਾ ਪਿਓ 1935 ਦੇ ਵਿੱਚ ਗੱਡੇ ਪਿੰਡਾਂ ਦੇ ਬਣਾਉਂਦਾ ਸੀਗਾ ਜੀ, ਅੱਜ ਉੱਥੇ ਮਰਸਰੀ ਗੱਡੀਆਂ ਬਣ ਰਹੀਆਂ ਜੀ।
ਲੱਕੜ ਵਾਲੇ ਗੱਡੇ।
ਹਾਂਜੀ, ਉਹ ਪਹਿਲਾਂ ਪਿੰਡਾਂ ਦੇ ਹੁੰਦੇ ਸੀ ਲੱਕੜ ਵਾਲੇ ਗੱਡੇ ਜੀ, ਅੱਜ ਉੱਥੇ ਮਰਸਰੀ ਗੱਡੀਆਂ ਬਣਨੀਆਂ ਜੀ। ਇਹਨਾਂ ਲੋਕਾਂ ਦੇ ਪਿੱਛੇ ਪੈਰੇ ਦੇਖ ਕੇ ਤੇ ਫਿਰ ਅਸੀਂ ਵੀ ਕੁਛ ਆਖਿਆ ਜੀ ਕਿ ਮਾਲਕ ਦੇ ਅੱਗੇ ਸਾਡੀ ਵੀ ਰਿਕੁਐਸਟ ਇਹੋ ਹੀ ਹੈ ਜੀ ਤੇ ਤੁਹਾਡੇ ਵੀਰਾਂ ਦੀ ਹੈਲਪ ਨਾਲ ਹੀ ਹੈ ਜੀ। ਤੇ ਜਦੋਂ ਤੁਸੀਂ ਵੀਰ ਅੱਗੇ ਤੋਂ ਅੱਗੇ ਆਪਣੇ ਰੈਫਰ ਦਿੰਦੇ ਹੋ ਤੇ ਸਾਡੇ ਕੋਲ ਪਹੁੰਚਦੇ ਵੀਰ, ਤੇ ਹਰ ਇੱਕ ਨੂੰ ਅਸੀਂ ਜਦੋਂ ਨਵੇਂ ਵੀ
ਬੈਟ ਹੱਥਾਂ 'ਚ ਫੜ ਲਿਓ, ਗੱਡੀ 'ਚ ਰੱਖ ਲਿਓ।
ਕੋਈ ਚੱਕਰ ਨਹੀਂ।
ਬੈਟ ਹੱਥਾਂ 'ਚ ਫੜ ਕੇ ਗੱਡੀ 'ਚ ਰੱਖ ਲਿਓ।
ਬਾਕੀ ਪਾ ਲੈਣੇ, ਬਾਕੀ ਨਾਰਮਲ ਲੈ ਲੈਣੇ ਇੱਕ ਅੱਧੀ।
ਆਹੋ, ਬਾਹਰ ਹੈਲਮਟ ਫੜ ਕੇ ਗੱਡੀ 'ਚ ਰੱਖ ਲਓ ਉਹਦੇ 'ਚ।
ਕਮਾਲ ਕਰਤੀ ਮੁੰਡੇ।
ਗਾਰਡ ਇੱਥੇ ਪਾ।
ਹੋਰ ਕੀ ਆ, 15,000 ਆਈ ਮਾਰੀ।
ਹੈਲੋ ਬੇਟਾ, 7 ਕੁ ਕੱਪ ਚਾਹ ਬਣਾਓ ਬੜਾ ਜਲਦੀ, ਚਾਹ ਬਣਾਓ ਜਲਦੀ।
ਕਿੱਦਾਂ ਵੀ ਠੀਕ ਹੋ ਸਾਰੇ ਜਣੇ?
ਬਿਲਕੁਲ ਠੀਕ ਹੈ ਜੀ ਮਹਾਰਾਜ।
ਵਧੀਆ ਸਮਾਨ ਮਿਲਿਆ?
ਮੈਂ ਕਿਹਾ ਬਹੁਤ ਵਧੀਆ ਵਧੀਆ ਸਮਾਨ ਮਿਲਿਆ।
ਪੈਡ ਕੱਢ ਲਾ ਬਾਹਰ ਪੈਡ। ਨਹੀਂ ਨਹੀਂ, ਛੋਟਾ ਮਾਲ ਪਾ ਲੈਣਾ, ਇਹ ਪੈਡ ਕੱਢ ਲਾ ਬਾਹਰ, ਜਿਵੇਂ ਆ ਡੱਬਾ ਆ ਪਈਆਂ ਨੇ ਬੋਲਣਾ।
ਆਪਾਂ ਤੇ ਬੈਟ ਵੱਡਾ ਹੀ ਲਿਆ, ਛੋਟਾ।
ਇਹ ਤੇ ਉੱਤੇ ਆ।
ਮੇਰੇ ਤੋਂ ਉੱਤੇ ਬੈਟ 6 ਫੁੱਟ ਦਾ ਬੈਟ ਲਿਆ, ਉਹ ਲਿਆ ਜਰਾ ਬੈਟ ਜਰਾ, ਮੈਂ ਮਾਰਾ ਛੱਕਾ ਇੱਕ ਤੁਹਾਨੂੰ ਮਾਰ ਕੇ ਦਿੱਤਾ ਛੱਕਾ।
ਟੇਪਾਂ ਲਾ ਦੇ, ਟੇਪਾਂ ਲਾ ਦੇ ਬੈਠ।
ਟੋਪੀ ਲਾ ਕੇ।